ਪੱਗ ਮੇਰੇ ਕੋਲ ਕੋਈ ਨਹੀਂ ਹੈਗੀ।
ਮੇਰੇ ਨਾਲ ਮਾਰ ਪਾਣੀ ਉਧਰ, ਉਧਰ, ਉਧਰ ਤਰੌਂਕ ਦੇ। ਹਾਂ, ਤਰੌਂਕ ਦੇ ਪਾਣੀ। ਭੇਂ ਦੇ, ਭੇਂ ਦੇ ਸਾਰਿਆਂ ਨੂੰ। ਸਾਰਿਆਂ ਨੂੰ ਭੇਂ ਦੇ। Very good. ਸਾਰਿਆਂ ਨੂੰ ਭੇਂ ਦੇ। ਭੇਂ ਦੇ ਸਾਰਿਆਂ ਨੂੰ। ਹੈਂ ਓਏ। ਖੋਖਾ ਸਾਫ਼ ਕਰੀ ਜਾਂਦਾ ਵਿਚਾਰਾ। ਦੁਕਾਨਦਾਰੀ ਸੰਭਾਲਣੀ ਬਹੁਤ ਔਖੀ ਹੈ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਲਈ। ਇੱਧਰੋਂ ਕਸੀਆ ਆ ਗਿਆ, ਹੁਣ ਨਾਲੀਆਂ ਸਾਫ਼ ਹੋਣੀਆਂ ਅੱਜ। ਨਾਲ ਹੈਲਪ ਕਰਾ ਰਿਹਾ ਇੱਕ ਛੋਟਾ ਬੱਚਾ। Very good. ਦਾਦੀ ਪੋਤਾ ਦੋਨੋਂ ਲੱਗੇ ਹੋਏ। ਛੋਟੇ।
ਮੰਮੀ ਤੇ ਲਿਆ 150 ਰੁਪਈਆ, ਚੰਗਾ। ਦੇ ਦੇ ਲਿਆ।